ਇਹ ਪਰਮਜੀਤ ਕੌਰ ਵਾਸੀ ਕਲਿਆਣ ਸੁੱਖਾ ਸਾਡੇ ਮਦਈ ਸੀ। ਇਹਨਾਂ ਨੇ ਸਾਡੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਇੱਕ ਮੁਕੱਦਮਾ ਨੰਬਰ ਸੀ 70/25 ਨਥਾਣੇ ਦਰਜ ਹੋਇਆ ਸੀ। ਉਹਦੇ ਵਿੱਚ ਜਿਹੜਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਦੇ ਬੱਚਿਆਂ ਤੇ ਜਿਹੜਾ FIR ਦਰਜ ਹੋਈ ਸੀਗੀ, ਉਹਨਾਂ ਦੇ ਆਪਸੀ ਦੀ ਮੈਟਰ ਸੀਗਾ, ਜਿਹਦੇ ਸੰਬੰਧੀ ਵਿੱਚ ਉਹਨਾਂ ਨੇ ਇਨਕੁਆਇਰੀ ਲਗਵਾਈ ਸੀਗੀ ਆਪਣੇ DSP sir ਕੋਲੇ ਇੱਥੇ। ਤੇ ਇਹਦੇ ਵਿੱਚ ਜਿਹੜੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੂੰ ਇਹ ਆਪਣਾ ਜਿਹੜਾ ਰਾਜਕੁਮਾਰ ਹੈਗਾ, ਇਹ ਆਪਦੇ ਆਪ ਨੂੰ ਰੀਡਰ ਸ਼ੋਅ ਕਰਕੇ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਹਾਡੀ ਇਨਕੁਆਇਰੀ ਹੈ ਤੁਹਾਡੇ ਹੱਕ 'ਚ ਕਰਵਾ ਦਊਂਗਾ ਤੇ ਇਸ ਦੇ ਬਦਲੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ। ਉਸ ਦੇ ਬਿਹਾਫ ਤੇ ਜਿਹੜਾ ਅਸੀਂ ਆਪਦਾ ਪੂਰਾ ਆਪਦਾ ਟਰੈਪ ਲਗਾਇਆ ਤੇ ਇੰਸਪੈਕਟਰ ਸਾਹਿਬ ਨੇ ਤੇ ਸਾਰੇ ਨੇ ਉਹਨੂੰ ਅਸੀਂ ਮੌਕੇ ਤੇ ਜਿਹੜੇ ਹੈਗਾ ਲੱਖ ਰੁਪਏ ਲੈਂਦੇ ਹੋਏ ਰੰਗੇ ਰੈੱਡ ਹੈਂਡਡ ਨੂੰ ਅਸੀਂ ਫੜਿਆ ਹੈਗਾ।
5 ਲੱਖ, 5 ਤੋਂ 2 ਤੇ ਆ ਗਿਆ ਜੀ। ਹੁਣ 2 ਵਾਸਤੇ ਮੈਨੂੰ 3 ਦਿਨ ਹੋ ਗਏ ਨੇ, ਬਹੁਤ ਕੰਪੈਲ ਕੀਤਾ ਵੀ ਛੇਤੀ ਲੈ ਕੇ ਆਓ ਤੁਸੀਂ। ਹਾਂਜੀ। ਪਰ ਮੈਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਰ, ਸਾਡੇ ਬੱਚੇ ਜਿਹੜੀ ਗੱਡੀ ਵਿੱਚ ਪਾਈ ਆ, ਉਹਦਾ ਵੀ ਮੈਂ ਇਹਨਾਂ ਨੂੰ ਸਾਰਾ ਟਾਈਮ ਤੇ ਫੋਟੋਆਂ ਵਗੈਰਾ ਦੇ ਦਿੱਤੀਆਂ ਵੀ ਗੱਡੀ ਸਾਡੀ ਉਸ ਟਾਈਮ ਮੋਹਾਲੀ ਖੜੀ ਸੀਗੀ। ਟੋਲ ਪਲਾਜ਼ਾ ਦੀਆਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਓ।
ਠੀਕ ਹੈ ਜੀ।
ਉਹ ਕਢਵਾਉਣ ਪਿੱਛੇ ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਤੁਸੀਂ ਆਪਦੀ ਗੱਡੀ ਤੇ ਬੰਦਾ ਭੇਜਿਓ ਨਾਲ ਫੁਟੇਜ ਲੈਣ ਵਾਸਤੇ।
ਠੀਕ ਹੈ ਜੀ।
ਫਿਰ ਸ਼ਾਮ ਨੂੰ ਇਹਨਾਂ ਨੇ ਮੈਨੂੰ 7 ਵਜੇ ਫੋਨ ਕਰਤਾ, ਕਹਿੰਦੇ ਵੀ ਅਸੀਂ ਆਪੇ ਹੀ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਿਆਵਾਂਗੇ, ਸਾਡਾ ਥਾਣੇਦਾਰ ਜਾਊਗਾ, ਤੁਸੀਂ ਸਿਰਫ ਤੇਲ ਪਾਣੀ ਦੇ ਦਿਓ।
ਠੀਕ ਹੈ।
ਮੈਂ ਕਿਹਾ ਜੀ ਚਲੋ ਠੀਕ ਹੈ। ਹੁਣ ਮੈਂ ਤਾਂ ਜਦੋਂ ਇਹਨਾਂ ਦੇ ਫਸੀ ਸੀ, ਇੱਕ ਵਾਰੀ ਇਹਨਾਂ ਨਾਲ ਹੀ ਹਾਂ 'ਚ ਹਾਂ ਮਿਲਾਉਣੀ ਸੀ। ਮੈਂ ਕਿਹਾ ਜੀ ਠੀਕ ਹੈ। ਉਹਦਾ ਮੈਥੋਂ ਇਹਨਾਂ ਨੇ 5000 ਰੁਪਈਆ ਲਿਆ। ਗੱਡੀ ਟੋਲ ਪਲਾਜ਼ਾ ਪਾਰ ਕਰੀਏ, ਪਰ ਇਹ ਕਹਿੰਦੇ ਹੈ ਹੀ ਨਹੀਂ ਜੀ ਗੱਡੀ ਤੁਹਾਡੀ।